ਜੈਗਰ ਦੇਵ ਤਨਗੜ ਦੇਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਦੇਖ ਰਹੇ ਹੋ ਪੰਜਾਬੀ ਨਿਊਜ਼ ਐਨ ਆਰ ਆਈ ਸੋ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਸਤਗੁਰ ਬਰਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਪੁਰਬ ਜਿੱਥੇ ਕਿ ਪੂਰੇ ਵਿਸ਼ਵ ਦੇ ਅੰਦਰ ਬਹੁਤ ਹੀ ਸ਼ਰਧਾ ਦੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਉੱਥੇ ਅਸੀਂ ਅੱਜ ਸ੍ਰੀ ਗੁਰਦਾਸ ਗੁਰਦਵਾਰਾ ਸਾਹਿਬ ਮੇਲੇ ਆਣਾ ਵਿਖੇ ਜਿੱਥੇ ਕਿ ਸੰਗਤਾਂ ਵੱਲੋਂ ਪੂਰੇ ਇੱਕ ਮਹੀਨੇ ਰੋਜ਼ ਤੋਂ ਜਿੱਥੇ ਕਿ ਪ੍ਰਵਾਤ ਫੇਰੀਆਂ ਦਾ ਯੋਜਨ ਕਰਕੇ ਉਥੇ ਕੇ ਕੀਰਤਨ ਦਰਬਾਰ ਕਰਵਾ ਕੇ ਸਤਗੁਰ ਰਵਦਾਸ ਮਹਾਰਾਜ ਜੀ ਦੀ ਮਹਿਮਾ ਦਾ ਗੁਣगान ਕਰਕੇ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਦੀਆਂ ਹਨ ਉਥੇ ਬਹੁਤ ਹੀ ਵਧਾਈ ਦੇ ਪਾਤਰ ਹਨ ਇਥੋਂ ਦੀ ਪ੍ਰਬੰਧਕ ਕਮੇਟੀ ਇਥੋਂ ਦੀ ಗ್ರಾಮ ਪੰਚਾਇਤ ਤੇ ਸਾਧ ਸੰਗਤ ਜਿਨ੍ਹਾਂ ਨੇ ਕੇ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰਪੁਰਬ ਨੂੰ ਮਨਾਇਆ ਹੈ ਉਥੇ ਉਹਨਾਂ ਨੇ ਸ੍ਰੀ ਖੰਡ ਪਾਠ ਦੇ ਭੋਗ ਪਾਉਣ ਤੋਂ ਪ੍ਰੰਤ ਬਹੁਤ ਹੀ ਮਿਸ਼ਨਿਕ ਕਲਾਕਾਰਾਂ ਨੇ ਆਣ ਕੇ ਇੱਥੇ ਸਤਗੁਰ ਰਵਰਾਸ ਮਹਾਰਾਜ ਜੀ ਦੀ ਨਾਮ ਬਾਣੀ ਨਾਲ ਸੰਗਤਾਂ ਨੂੰ ਜੋੜਿਆ ਹੈ ਕਿ ਸਭ ਤੋਂ ਪਹਿਲਾਂ ਮੈਂ ਆਪਣੇ ਚੈਨਲ ਦੇ ਮਾਧਮ ਰਾਹੀਂ ਜਿੱਥੇ ਕਿ ਪੂਰੇ ਵਿਸ਼ਵ ਦੇ ਅੰਦਰ ਇਹ ਐਨ ਆਰ ਆਈ ਵੀਰ ਇਸ ਟੀਵੀ ਨੂੰ ਤੱਕਦੇ ਹਨ ਉਹਨਾਂ ਵੱਲੋਂ ਤੇ ਆਪਣੇ ਚੈਨਲ ਦੀ ਪੂਰੀ ਮੈਨੇਜਮੈਂਟ ਵੱਲੋਂ ਮੁਬਾਰਕਬਾਦ ਦਿੰਦਾ ਹਾਂ ਇਥੋਂ ਦੀ ਪ੍ਰੰਧਕ ਕਮੇਟੀ ਤੇ ਗ੍ਰਾਮ ਪੰਚਾਇਤ ਨੂੰ ਸੋ ਗੱਲ ਕਰਾਂਗੇ ਇਥੋਂ ਦੇ ਪ੍ਰਧਾਨ ਸਾਹਿਬ ਬਹੁਤ ਹੀ ਸਤਿਕਾਰਯੋਗ ਪਾਲ ਸਿੰਘ ਜੀ ਮੇਲੀ ਆਣਾ ਕਿ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਤੁਹਾਡੇ ਵੱਲੋਂ ਕੀ ਸੰਦੇਸ਼ ਹੈ ਨਾਮ ਨੇ ਸੰਗਤਾਂ ਨੂੰ ਜੈ ਗੁਰੂ ਦੇਵ ਧੰਨ ਗੁਰੂ ਦੇਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਤਗੁਰ ਅਬਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਪੁਰਬ ਮਨਾਇਆ ਗਿਆ ਤੇ ਹਜੇ ਮਨਾਇਆ ਜਾ ਰਿਹਾ ਹੈ ਰਾਤ ਨੂੰ ਫਿਰ ਇਸ ਤਰ੍ਹਾਂ ਮਿਸ਼ਰੀ ਕਲਾਕਾਰਾਂ ਨੇ ਆਪਣੇ ਪ੍ਰੋਗਰਾਮ ਪੇਸ਼ ਕਰਨੇ ਹਨ ਸੋ ਸਭ ਤੋਂ ਵੱਡਾ ਸੰਦੇਸ਼ ਤੇ ਇਹੀ ਹੈ ਕਿ ਜੋ ਸਤਗੁਰ ਅਬਦਾਸ ਮਹਾਰਾਜ ਦੀ ਬਾਣੀ ਹੈ ਅਸੀਂ ਉਹਦੇ ਤੋਂ ਲਾਹਾ ਲਈਏ ਜਿਵੇਂ ਉਹਨਾਂ ਦੇ ਸ਼ਬਦ ਹੈ ਮਾਦੋ ਅਵਿਦਿਆ ਹੈ ਤਕੀਨ ਬਬੇਕ ਦੀਪ ਮਲੀਨ ਕਿ ਬਦ ਤੋਂ ਬਦ ਜਿਹੜੀ ਇਹ ਅਵਿਦਿਆ ਹੈ ਅਗਿਆਨਤਾ ਉਹਦਾ ਜਿਹੜਾ ਹਨੇਰਾ ਦੂਰ ਹੋ ਜਵੇ ਤੇ ਚਾਨਣ ਦਾ ਪ੍ਰਕਾਸ਼ ਹੋ ਜਵੇ ਤੇ ਆਪਣੇ ਹੱਕਾਂ ਲਈ ਜਿਹੜੀ ਇਹ ਲਤਾੜੀ ਹੋਈ ਕੌਮ ਹੈ ਉਹ ਆਪਣੇ ਹੱਕਾਂ ਲਈ ਜਾਗਰੂਕ ਹੋ ਜਵੇ ਸਤਗੁਰ ਅਰਬਦਾਸ ਮਹਾਰਾਜ ਨੇ ਬਾਣੀ ਚ ਕਿਹਾ ਸੀ ਆਪਨ ਬਾਪੇ ਨਹੀਂ ਕਿਸੇ ਕੋ ਭਾਵਨ ਕੋ ਹਰ ਰਾਜਾ ਕਿ ਰੱਬ ਕਿਸੇ ਦੇ ਬਾਪ ਦਾ ਨਹੀਂ ਗਿਆਨ ਕੋਈ ਵੀ ਹਾਸਲ ਕਰ ਸਕਦਾ ਹੈ ਸੋ ਇਹ ਸਾਨੂੰ ਗਿਆਨ ਵੱਧ ਤੋਂ ਵੱਧ ਹਾਸਲ ਕਰਨਾ ਚਾਹੀਦਾ ਆਪਣੇ ਬੱਚਿਆਂ ਨੂੰ ਪੜਾਉਣਾ ਚਾਹੀਦਾ ਤੇ ਜੋ ਸਤਗੁਰਾਂ ਦੇ ਦੱਸੇ ਮਾਰਗ ਹੈ ਉਹਦੇ ਤੋਂ ਚੱਲਣਾ ਚਾਹੀਦਾ ਸੋ ਇਹੀ ਸੰਦੇਸ਼ ਸਾਡੀ ਕਮੇਟੀ ਵੱਲੋਂ ਆ ਜੈ ਗੁਰੂ ਦੇਵ ਧੰਨ ਗੁਰੂ ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਨੌਜਵਾਨ ਬੱਚਿਆਂ ਨੂੰ ਆਪਾਂ ਇੱਥੇ ਪੜ੍ਹਾਈ ਦਾ ਸੰਦੇਸ਼ ਤੁਹਾਡੇ ਵੱਲੋਂ ਕੋਈ ਐਸਾ ਸੰਦੇਸ਼ ਹੈ ਕਿ ਇਸ ਗੁਰਦੁਆਰਾ ਸਾਹਿਬ ਵਿਕੇ ਦੇ ਸੇ ਤੁਸੀਂ ਬਹੁਤ ਵੱਡੇ ਪੱਧਰ ਤੇ ਇਸ ਨਗਰ ਕੀਰਤਨ ਨੂੰ ਮਨਾਉਂਦੇ ਹੋ ਗੁਰਪੁਰਬ ਨੂੰ ਮਨਾਉਂਦੇ ਹੋ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਸਮਾਗਮਾਂ ਜੋ ਕਿ ਬੱਚਿਆਂ ਲਈ ਬਹੁਤ ਹੀ ਸ਼ਾਨਦਾਰ ਹੋਣ ਜਾਂ ਬੱਚਿਆਂ ਦੇ ਹਿੱਤ ਵਿੱਚ ਜੋ ਕਿ ਨਾਮ ਬਾਣੀ ਦੇ ਨਾਲ ਜੋੜਨ ਬੱਚੇ ਉਹਨਾਂ ਬਾਰੇ ਕੋਈ ਤੁਹਾਡੇ ਵੱਲੋਂ ਕੀ ਪ੍ਰੋਗਰਾਮ ਨਿਕੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਇਹੀ ਪ੍ਰੋਗਰਾਮ ਆ ਜੀ ਕਿ ਬੱਚੇ ਨਾਮ ਬਾਣੀ ਨਾਲ ਜੋੜ ਉਹਦੇ ਲਈ ਅਸੀਂ ਜਿਹੜੇ ਪ੍ਰਾਤਨ ਸਾਜਾ ਨਾਲ ਕੀਰਤਨ ਕਰਦੇ ਐ ਜੀ ਸਾਡੀ ਸਕੀਮ ਹੈ ਕਿ ਅਸੀਂ ਉਹਨਾਂ ਨੂੰ ਲਿਆ ਕੇ ਬੱਚਿਆਂ ਨੂੰ ਇਹ ਜਿਹੜੇ ਸਾਡੇ ਰਵੈਤੀ ਸਹਜ ਹੈ ਉਹਦੇ ਨਾਲ ਕੀਰਤਨ ਕਰਨ ਤਾਂ ਜੋ ਬਾਣੀ ਨਾਲ ਜੁੜਨ ਉਸ ਤੋਂ ਬਾਅਦ ਜਿਵੇਂ ਸਕੂਲ ਦਾ ਕੰਮ ਹੈ ਸਕੂਲ ਦੇ ਵਿੱਚ ਨਹੀਂ ਵੀ ਟੀਚਰ ਹੁੰਦੇ ਸਾਡੀ ਕਮੇਟੀ ਮੈਂਬਰ ਆਪਣੇ ਖਰਚੇ ਤੇ ਉਹ ਟੀਚਰ ਵੀ ਮਹੱਈਆ ਕਰਦੀ ਐ ਸੋ ਕੱਲੀ ਧਾਰਮਿਕ ਵਿਦਿਆਨੀ ਸਾਡਾ ਕੋਸ਼ਿਸ਼ ਹੈ ਕਿ ਬੱਚੇ ਜਿਹੜੇ ਐ ਕਿਉਂਕਿ ਸਾਡੇ ਸਰਕਾਰੀ ਸਕੂਲਾਂ ਚ ਹਮੇਸ਼ਾ ਸਟਾਫ ਦੀ ਘਾਟ ਰਹਿੰਦੀ ਐ ਸੋ ਅਸੀਂ ਉਹਦੇ ਲਈ ਵੀ ਰਲ ਮਿਲ ਕੇ ਆਪਰਾਲਾ ਕਰਦੇ ਆ ਤੇ ਕਰਦੇ ਰਵਾਂਗੇ ਜੀ ਸੋ ਜੇ ਗੱਲ ਕਰੀਏ ਕਿ ਬੱਚਿਆਂ ਲਈ ਵੀ ਕੁਝ ਲੜਕੀਆਂ ਲਈ ਜਿਵੇਂ ਕਿ ਗੱਲ ਕਰੀਏ ਉਹਨਾਂ ਨੂੰ ਕੋਈ ਵਿਦਿਆ ਕਰਨ ਲਈ ਜਾਂ ਉਹਨਾਂ ਨੂੰ ਸਲਾਈ ਸੈਂਟਰਾਂ ਬਾਰੇ ਉਹਨਾਂ ਬਾਰੇ ਵੀ ਤੁਹਾਡਾ ਕੋਈ ਵਿਚਾਰ ਹੈ ਕਿ ਉਹ ਵੀ ਆਪਣੀ ਵਿਦਿਆ ਨੂੰ ਗ੍ਰਹਿਣ ਕਰਨ ਅਸੀਂ ਕਾਫੀ ਦੇਰ ਪਹਿਲਾਂ ਲੜਕੀਆਂ ਨੂੰ ਇੱਥੇ ਸਲਾਈ ਸੈਂਟਰ ਖੋਲ ਕੇ ਦਿੱਤਾ ਸੀ ਸਲਾਈ ਮਸ਼ੀਨਾਂ ਵੀ ਲਿਆ ਕੇ ਦਿੱਤੀਆਂ ਸੀ ਸੋ ਜਸ ਜਸ ਤਰ੍ਹਾਂ ਲੜਕੀਆਂ ਦੇ ਵਿਆਹ ਸ਼ਾਦੀਆਂ ਹੋ ਜਾਂਦੇ ਆ ਉਹ ਆਪਣੇ ਆਪਣੇ ਘਰਾਂ ਚਲੇ ਜਾਂਦੀਆਂ ਫਿਰ ਕਈ ਵਾਰੀ ਗਾਂ ਬੱਚੇ ਤਿਆਰ ਹੁੰਦੇ ਜਾਂ ਨਹੀਂ ਪਰ ਮਸ਼ੀਨਾਂ ਸਾਡੇ ਕੋਲ ਹੱਲੇ ਵੀ ਪਈਆਂ ਤੇ ਸਾਡੀ ਕੋਸ਼ਿਸ਼ ਆ ਕਿ ਜੇ ਫਿਰ ਵੀ ਕੋਈ ਬੱਚਾ ਇਹ ਸਲਾਈ ਕਢਾਈ ਉਸ ਤੋਂ ਬਾਅਦ ਸਾਡੇ ਇੱਥੇ ਇੱਕ 20-20 ਮੈਂਬਰਾਂ ਦਾ ਸੈਲਫ ਹੈਲਪ ਗਰੁੱਪ ਬੀਬੀਆਂ ਦਾ ਬਣਿਆ ਹੋਇਆ ਹੈ ਉਹ ਆਪਣੇ ਤੌਰ ਤੇ ਆਪਣੀ ਆਪ ਜੀਪਕਾ ਵੀ ਕਮਾਉਂਦੀਆਂ ਨੇ ਤੇ ਘਰਾਂ ਦੇ ਕੰਮ ਵੀ ਕਰਦੀਆਂ ਨੇ ਸੋ ਵੱਡੀ تعداد ਦੇ ਵਿੱਚ ਇਸ ਪਿੰਡ ਤੋਂ ਐਨਆਰਆਈ ਲੋਕ ਹਨ ਉਹਨਾਂ ਕੋਲ ਕੋਈ ਸਯੋਗ ਬਣਾਉਣ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਜਿਵੇਂ ਕਿ ਬਹੁਤ ਵੱਡੇ ਪੱਧਰ ਤੇ ਤੁਹਾਡਾ ਗੁਰਦੁਆਰਾ ਸਾਹਿਬ ਹੋਰ ਚਾਈਆਂ ਤੇ ਜਾਵੇ ਕੋਈ ਐਸੀ ਉਮੀਦ ਉਹਨਾਂ ਲਈ ਕੋਈ ਸੰਦੇਸ਼ ਹੈ ਜਿਵੇਂ ਤੁਸੀਂ ਤੋਂ ਕਰਦੇ ਹੋ ਇੱਥੇ ਅੱਜ ਦੇਖਿਆ ਕਿ ਬਹੁਤ ਸਾਰੇ ਸੰਗਤਾਂ ਨੇ ਬਹੁਤ ਹੀ ਭਾਵਨਾ ਦੇ ਨਾਲ ਜਿੱਥੇ ਕਿ ਆਪਣੇ ਨੇਕ ਕਮਾਈ ਦੇ ਵਿੱਚੋਂ ਇੱਥੇ ਦਾਨ ਕੀਤੇ ਹਨ ਸੋ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਸੋ ਸਾਡੇ ਪਿੰਡ ਤੋਂ ਥੋੜੇ ਚਿਰ ਤੋਂ ਹੀ ਬਹੁਤ ਜਿਹੜੇ ਨੌਜਵਾਨ ਐ ਉਹ ਕੈਨੇਡਾ ਗਏ ਐ ਸੋ ਉਹ ਆਪਣੇ ਵਿਤ ਦੇ ਮੁਤਾਬਕ ਜੋ ਹੈ ਉਹ ਆਪਣਿਆਂ ਜੋ ਸੇਵਾ ਭੇਜ ਰਹੇ ਆ ਤੇ ਅਸੀਂ ਉਹਨਾਂ ਨਾਲ ਲਗਾਤਾਰ ਜੁੜੇ ਹੋਏ ਆ ਕਿਉਂਕਿ ਕਈ ਸਾਡੇ ਇੱਥੇ ਸੇਵਾ ਕਰਦੇ ਗਏ ਆ ਤੇ ਹੁਣ ਵੀ ਉਹ ਜਦੋਂ ਲਾਈਵ ਪ੍ਰੋਗਰਾਮ ਹੁੰਦਾ ਹੈ ਉਹਨੂੰ ਲਗਾਤਾਰ ਦੇਖਦੇ ਆ ਤੇ ਆਪਣੇ ਸੁਝਾਅ ਦਿੰਦੇ ਆ ਅਸੀਂ ਉਹ ਸੁਝਾਵਾਂ ਨੂੰ ਨੋਟ ਕਰਕੇ ਉਹਨਾਂ ਮੁਤਾਬਕ ਵੀ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਸੋ ਬਹੁਤ ਬਹੁਤ ਧੰਨਵਾਦ ਜੀ ਸਾਨ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਪਾਲ ਸਿੰਘ ਜੀ ਮੇਲੇ ਆਣਾ ਸੋ ਬਹੁਤ-ਬਹੁਤ ਧੰਨਵਾਦ ਸਾਡੇ ਨਾਲ ਹਨ ਬਹੁਤ ਹੀ ਸਾਡੇ ਸਤਿਕਾਰਯੋਗ ਸੀਨੀਅਰ ਪੱਤਰਕਾਰ ਭਿੰਦਰ ਪਾਲ ਸਿੰਘ ਜੀ ਸੋ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਤੁਹਾਡੇ ਵੱਲੋਂ ਕੀ ਸੰਦੇਸ਼ ਹੈ ਜੈ ਗੁਰਦੇਵ ਤਨ ਗੁਰਦੇਵ ਗੁਰੂ ਪਿਆਰੀ ਸਾਧ ਸੰਗਤ ਜੀ ਜੋ ਪਿੰਡ ਦੀਆਂ ਸੰਗਤਾਂ ਵੱਲੋਂ ਧੰਨ ਧੰਨ ਸ਼੍ਰੀ ਗੁਰਦਾਸ ਮਹਾਰਾਜ ਦੇ ਪ੍ਰਕਾਸ਼ ਦੇ ਆਲੇ ਨੂੰ ਬਹੁਤ ਸ਼ਰਧਾਪੂਰਵਕ ਮਨਾਇਆ ਨਾ ਕਿ ਮੇਲੇ ਰੂਪ ਵਿੱਚ ਇਹਨਾਂ ਨੇ ਸਤਸੰਗ ਦੇ ਰੂਪ ਵਿੱਚ ਜਿਹੜਾ ਹਰ ਇੱਕ ਸਾਲ ਦੀ ਤਰ੍ਹਾਂ ਮਨਾਉਂਦੇ ਆ ਅਸੀਂ ਸੰਗਤਾਂ ਦੇ ਬਹੁਤ-ਬਹੁਤ ਧੰਨਵਾਦੀ ਆ ਜੈ ਗੁਰੂਦੇਵ ਧੰਨ ਗੁਰਦੇ ਸੋ ਬਹੁਤ-ਬਹੁਤ ਧੰਨਵਾਦ ਸੋ ਜਿੱਥੇ ਅੱਜ ਦੇ ਇਸ ਮਹਾਰਕ ਮੌਕੇ ਤੇ ਮੈਂ ਆਪਣੇ ਚੈਨਲ ਰਾਹੀਂ ਪੂਰੇ ਵਿਸ਼ਵ ਵਿੱਚ ਵੱਸਦੇ ਨਾਮਲੇ ਸੰਗਤਾਂ ਨੂੰ ਵਾਰਗਤ ਹੈ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਪੁਲਿਸ ਅਫਸਰ ਬੂਟਾ ਸਿੰਘ ਜੀ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਅੱਜ ਦੇ ਮੌਕੇ ਤੇ ਤੁਹਾਡੇ ਵੱਲੋਂ ਕੀ ਸੰਦੇਸ਼ ਹੈ ਸੰਗਤਾਂ ਨੂੰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਜੋ ਬੋਲੇ 100 ਰੁਪਏ ਸਤਗੁਰੂ ਬਿਤਾਸ ਮਹਾਰਾਜ ਕੀ ਹੈ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਰਬਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਜਿਵੇਂ ਰਬਦਾਸ ਮਹਾਰਾਜ ਜੀ ਦਾ ਸੁਪਨਾ ਸੀ ਤੇ ਬਾਬਾ ਸਾਹਿਬ ਵਿਵੇਦਕਾਰ ਜੀ ਦਾ ਸੁਪਨਾ ਸੀ ਤੇ ਸਾਡੇ ਬੱਚੇ ਪਾੜਨ ਤੇ ਅੱਗੇ ਵਧਣ ਅਸੀਂ ਇਹੇ ਸਾਰੇ ਪੇਰਾਂ ਸਨੂ ਸੰਦੇਸ਼ ਦਿੰਦੇ ਆ ਕਿ ਆਪਣੇ ਬੱਚਿਆਂ ਨੂੰ ਵੱਧ ਵੱਧ ਪੜਾਓ ਜੀ ਤੇ ਗੁਰੂ ਘਰ ਨਾਲ ਜੋੜੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੈ ਗੁਰਦੇਵ ਧੰਨ ਗੁਰਦੇਵ ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ ਕਰਨਦੀਪ ਸਿੰਘ ਤੇਜੀ ਬਹੁਤ ਬਹੁਤ ਧੰਨਵਾਦ